ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜ਼ਖਮੀ ਹੋਏ ਗੁਰਸਿੱਖ ਕਬੱਡੀ ਖਿਡਾਰੀ ਨੂੰ ਇਲਾਜ ਲਈ 1 ਲੱਖ ਰੁਪਏ ਦਾ ਚੈੱਕ ਦਿੱਤਾ ਗਿਆ। ਇਹ ਚੈੱਕ ਸ਼੍ਰੋਮਣੀ ਕਮੇਟੀ ਦੇ ਸਕੱਤਰ ਤੇਜਿੰਦਰ ਸਿੰਘ ਪੱਡਾ ਨੇ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਪਹੁੰਚ ਕੇ ਕਬੱਡੀ ਖਿਡਾਰੀ ਪ੍ਰੀਤਾ ਹਿੰਮਤਪੁਰੀਆ ਨੂੰ ਸੌਂਪਿਆ, ਜੋ ਖੇਡਦੇ ਸਮੇਂ ਜ਼ਖਮੀ ਹੋ ਗਿਆ ਸੀ। ਇਸ ਮੌਕੇ ਸਕੱਤਰ ਪੱਡਾ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਵੱਲੋਂ ਜਿੱਥੇ ਸਿੱਖਿਆ ਤੇ ਸਿੱਖ ਧਰਮ ਦੇ ਪ੍ਰਚਾਰ ਪ੍ਰਸਾਰ ਲਈ ਵੱਡੇ ਯਤਨ ਕੀਤੇ ਜਾਂਦੇ ਨੇ, ਉੱਥੇ ਹੀ ਗੁਰਸਿੱਖ ਸਾਬਤ ਸੂਰਤ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਤੇ ਖੇਡਾਂ ਨਾਲ ਜੋੜਨ ਲਈ ਖੇਡ ਵਿੰਗ ਵੀ ਸਥਾਪਿਤ ਕੀਤੇ ਹੋਏ ਨੇ। ਇਹਨਾਂ ਖੇਡ ਵਿੰਗ 'ਚ ਤਿਆਰ ਕਬੱਡੀ ਤੇ ਹਾਕੀ ਦੀਆਂ ਟੀਮਾਂ ਖੇਡ ਜਗਤ 'ਚ ਨਾਮਵਰ ਪ੍ਰਾਪਤੀਆਂ ਕਰ ਰਹੀਆਂ ਨੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਥੇ ਐਜੂਕੇਸ਼ਨ, ਧਰਮ ਪ੍ਰਚਾਰ ਤੇ ਹੋਰ ਬਹੁਤ ਸਾਰੇ ਕਾਰਜ ਕਰਦੀ ਆ, ਉੱਥੇ ਇਹਨਾਂ ਨੇ ਇੱਕ ਵਿਸ਼ੇਸ਼ ਵਿੰਗ ਸਪੋਰਟਸ ਵਿਭਾਗ ਵੀ ਸਥਾਪਿਤ ਕੀਤਾ ਆ। ਨੌਜਵਾਨੀ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ ਸਪੋਰਟਸ ਵਿੱਚ ਕਬੱਡੀ ਤੇ ਹਾਕੀ ਦੀਆਂ ਟੀਮਾਂ ਜਿਹੜੀਆਂ ਸਾਡੀਆਂ, ਉਹ ਪੰਜਾਬ ਵਿੱਚ ਚੰਗਾ ਨਾਮਣਾ ਖੱਟ ਰਹੀਆਂ। ਸਾਡੇ ਨਾਲ ਖੇਡਦਿਆਂ ਪ੍ਰੀਤਾ ਹਿੰਮਤਪੁਰੀਆ, ਜੋ ਇੱਕ ਅੱਛਾ ਕਬੱਡੀ ਖਿਡਾਰੀ ਆ, ਤੇ ਇਹਦੇ ਸੱਟ ਲੱਗ ਗਈ ਸੀਗੀ, ਤੇ ਜਦੋਂ ਇਹ ਗੱਲ ਮੈਂ ਮਾਨਯੋਗ ਪ੍ਰਧਾਨ ਸਾਹਿਬ ਤੇ ਮੁੱਖ ਸਕੱਤਰ ਸਾਹਿਬ ਦੇ ਧਿਆਨ ਵਿੱਚ ਲਿਆਂਦੀ, ਉਹਨਾਂ ਨੇ ਤੁਰੰਤ ਇਹਨਾਂ ਨੂੰ 1 ਲੱਖ ਰੁਪਏ ਦੀ ਮਾਲੀ ਸਹਾਇਤਾ ਦੇਣ ਦਾ ਐਲਾਨ ਕੀਤਾ, ਜੋ ਅੱਜ ਮੈਂ ਲੈ ਕੇ ਇਹਨਾਂ ਨੂੰ ਦੇਣ ਆਇਆ। ਮੇਰੇ ਨਾਲ ਸਾਹਿਬ ਮੇਜਰ ਸਿੰਘ ਸਹੇੜੀ, ਜੋ ਕਬੱਡੀ ਦੇ ਕੋਚ ਆ, ਉਹ ਇਸ ਸਮੇਂ ਨਾਲ ਆ, ਤੇ ਅਸੀਂ ਅੱਜ ਇਹਨੂੰ 1 ਲੱਖ ਰੁਪਇਆ ਦੇ ਕੇ ਤੇ ਇਹਦੇ ਲਈ ਅੱਗੇ ਚੰਗੇ ਭਵਿੱਖ ਦੀ ਕਾਮਨਾ ਕਰਦੇ ਹਾਂ। ਜਲਦੀ ਤੋਂ ਜਲਦੀ ਤੰਦਰੁਸਤ ਹੋ ਕੇ ਤੇ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਵਿੱਚ ਖੇਡੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਮੌਕੇ ਸਹਾਇਤਾ ਰਾਸ਼ੀ ਪ੍ਰਾਪਤ ਕਰਨ ਵਾਲੇ ਖਿਡਾਰੀ ਪ੍ਰੀਤਾ ਹਿੰਮਤਪੁਰੀਆ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਿਸ਼ੇਸ਼ ਧੰਨਵਾਦ ਕੀਤਾ ਅਤੇ ਕਿਹਾ ਕਿ ਜਲਦ ਹੀ ਉਹ ਤੰਦਰੁਸਤ ਹੋ ਕੇ ਮੁੜ ਕਬੱਡੀ ਟੀਮ ਵਿੱਚ ਖੇਡਣਗੇ।
ਮੈਂ ਕਬੱਡੀ ਖਿਡਾਰੀ ਪ੍ਰੀਤਾ ਹਿੰਮਤਪੁਰੀਆ ਤੇ ਮੇਰੇ ਸ਼੍ਰੋਮਣੀ ਕਮੇਟੀ ਦੇ ਮੈਚ ਖੇਡਦਿਆਂ ਸੱਟ ਲੱਗ ਗਈ ਸੀ, ਤੇ ਸ਼੍ਰੋਮਣੀ ਕਮੇਟੀ ਦੀ ਜਿਹੜੀ ਸਿੱਖਾਂ ਦੀ ਸਰਮੌਰ ਸੰਸਥਾ ਵਾ, ਤੇ ਇਹਨਾਂ ਨੇ ਮੇਰੀ ਹੈਲਪ ਕੀਤੀ ਆ, ਤਾਂ ਮੈਂ ਇਹਨਾਂ ਦਾ ਬਹੁਤ ਸ਼੍ਰੋਮਣੀ ਕਮੇਟੀ ਦਾ ਦਿਲੋਂ ਧੰਨਵਾਦ ਕਰਦਾ। ਤੇ ਤੇਜਿੰਦਰ ਸਿੰਘ ਜੀ ਪੱਡਾ ਸਾਹਿਬ ਤੇ ਮੇਜਰ ਸਿੰਘ ਜੀ ਕੋਚ ਸਹੇੜੀ, ਇਹਨਾਂ ਦਾ ਵੀ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਮੇਰੀ ਸਪੋਰਟ ਕਰਾਈ। ਤੇ ਫਿਰ ਸ਼੍ਰੋਮਣੀ ਕਮੇਟੀ ਦਾ ਮੈਂ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਮੇਰੀ ਸਪੋਰਟ ਕਰਾਈ। ਮੈਂ ਹੁਣ ਸੈੱਟ ਹੋ ਕੇ ਖੇਡਾਂਗਾ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਜਿਨ੍ਹਾਂ ਮੈਨੂੰ ਮਦਦ ਕੀਤੀ ਹੈ ਜੀ। ਮੈਂ ਕਬੱਡੀ ਖਿਡਾਰੀ ਪ੍ਰੀਤਾ ਹਿੰਮਤਪੁਰੀਆ ਤੇ ਮੇਰੇ ਸ਼੍ਰੋਮਣੀ ਕਮੇਟੀ ਦੇ ਮੈਚ ਖੇਡਦਿਆਂ ਸੱਟ ਲੱਗ ਗਈ ਸੀ, ਤੇ ਸ਼੍ਰੋਮਣੀ ਕਮੇਟੀ ਦੀ ਜਿਹੜੀ ਸਿੱਖਾਂ ਦੀ ਸਰਮੌਰ ਸੰਸਥਾ ਵਾ, ਤੇ ਇਹਨਾਂ ਨੇ ਮੇਰੀ ਹੈਲਪ ਕੀਤੀ ਆ, ਤਾਂ ਮੈਂ ਇਹਨਾਂ ਦਾ ਬਹੁਤ ਸ਼੍ਰੋਮਣੀ ਕਮੇਟੀ ਦਾ ਦਿਲੋਂ ਧੰਨਵਾਦ ਕਰਦਾ। ਤੇ ਤੇਜਿੰਦਰ ਸਿੰਘ ਜੀ ਪੱਡਾ ਸਾਹਿਬ ਤੇ ਮੇਜਰ ਸਿੰਘ ਜੀ ਕੋਚ ਸਹੇੜੀ, ਇਹਨਾਂ ਦਾ ਵੀ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਮੇਰੀ ਸਪੋਰਟ ਕਰਾਈ। ਤੇ ਫਿਰ ਸ਼੍ਰੋਮਣੀ ਕਮੇਟੀ ਦਾ ਮੈਂ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਮੇਰੀ ਸਪੋਰਟ ਕਰਾਈ। ਮੈਂ ਹੁਣ ਸੈੱਟ ਹੋ ਕੇ ਖੇਡਾਂਗਾ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਜਿਨ੍ਹਾਂ ਮੈਨੂੰ ਮਦਦ ਕੀਤੀ ਹੈ ਜੀ।
ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਜਗਦੇਵ ਦੀ ਰਿਪੋਰਟ, Darshan TV.